ਅਕਸਰ ਲੋਕ ਜ਼ਿੰਦਗੀ ਦੇ ਵਿੱਚ ਆਪਣੀ ਨੌਕਰੀ ਨੂੰ ਹੀ ਸਭ ਕੁਝ ਸਮਝਦੇ ਨੇ ਔਰ ਆਪਣੀ ਸਾਰੀ ਜ਼ਿੰਦਗੀ ਇੱਕ ਨੌਕਰੀ ਦੇ ਪਿੱਛੇ ਹੀ ਲਗਾ ਦਿੰਦੇ ਨੇ, ਚਾਹੇ ਨੌਕਰੀ ਸਰਕਾਰੀ ਹੋਵੇ, ਚਾਹੇ ਨੌਕਰੀ ਪ੍ਰਾਈਵੇਟ ਹੋਵੇ। ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਨੌਕਰੀ ਦੇ ਨਾਲ ਨਾਲ ਹੋਰ ਕੰਮ ਕਰਨਾ ਪਸੰਦ ਕਰਦੇ ਨੇ ਜਾਂ ਆਪਣੇ ਐਫਰਟਸ ਲਗਾਉਂਦੇ ਨੇ। ਨਹੀਂ ਤਾਂ ਨੜਿੰਨਵੇਂ ਪਰਸੈਂਟ ਲੋਕ ਜਿਹੜੇ ਨੇ ਇੱਕ ਨੌਕਰੀ ਦੇ ਉੱਪਰ ਹੀ ਆਪਣੀ ਪੂਰੀ ਜ਼ਿੰਦਗੀ ਨੂੰ ਕੱਢ ਦਿੰਦੇ ਨੇ। ਇਹੀ ਜਿਹੜੀ ਡਿਪੈਂਡੈਂਸੀ ਹੈ, ਉਹਨਾਂ ਨੂੰ ਨੌਂ ਤੋਂ ਪੰਜ ਵਾਲੀ ਜਿਹੜੀ ਜੌਬ ਹੈਗੀ, ਉਹਦੇ ਵਿੱਚ ਫਸਾ ਕੇ ਰੱਖਦੀ। ਜੇਕਰ ਨੌਕਰੀ ਦੇ ਨਾਲ ਨਾਲ ਜੇ ਤੁਸੀਂ ਹੋਰ ਇਨਕਮ ਸੋਰਸ ਐਡ ਕਰ ਸਕਦੇ ਹੋ, ਜਿਵੇਂ ਕਿ ਬਹੁਤ ਸਾਰੇ ਲੋਕ ਨੇ ਨੌਂ ਤੋਂ ਪੰਜ ਜੌਬ ਕਰਦੇ ਨੇ, ਫਿਰ ਉਹ ਛੇ ਤੋਂ ਅੱਠ ਤੱਕ ਕੁਛ ਨਾ ਕੁਛ ਹੋਰ ਕੰਮ ਕਰਦੇ ਨੇ। ਜਦੋਂ ਤੁਸੀਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਢਾਲਣਾ ਸ਼ੁਰੂ ਕਰ ਦਿੱਤਾ, ਆਪਣੀ ਜਿਹੜੀ ਹੈ ਤੁਹਾਡੀ ਆਲਸ ਆ ਉਹਨੂੰ ਛੱਡ ਦਿੱਤਾ, ਤੁਸੀਂ ਆਪਣੇ ਐਫਰਟ ਹੋਰ ਜ਼ਿੰਦਗੀ ਦੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ, ਤੇ ਸਫਲਤਾ ਤੁਹਾਨੂੰ ਜ਼ਰੂਰ ਹੀ ਮਿਲੇਗੀ। ਕਿਉਂਕਿ ਅੱਜ ਕੱਲ੍ਹ ਇੰਨੇ ਜ਼ਿਆਦਾ ਖਰਚੇ ਨੇ ਕਿ ਇੱਕ ਨੌਕਰੀ ਤੋਂ ਕਦੇ ਵੀ ਪੂਰੇ ਨਹੀਂ ਹੋ ਸਕਦੇ। ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਆ ਗਿਆ, ਸਾਡੇ ਲੋਕਾਂ ਦੀ ਐਕਸਪੈਕਟੇਸ਼ਨ ਬਹੁਤ ਵੱਧ ਗਈਆਂ ਨੇ। ਆਪਾਂ ਜਦੋਂ ਇੱਕ ਛੋਟੀ ਜਿਹੀ ਚੀਜ਼ ਇੰਟਰਨੈਟ ਤੇ ਦੇਖ ਲੈਂਦੇ ਹਾਂ ਤੇ ਸਾਡਾ ਮਨ ਹੁੰਦਾ ਕੋਈ ਚੀਜ਼ ਸਾਨੂੰ ਚਾਹੀਦੀ ਹੋਵੇ ਚਾਹੇ ਫਿਰ ਨਾ ਚਾਹੀਦੀ ਹੋਵੇ, ਅਸੀਂ ਉਸ ਚੀਜ਼ ਨੂੰ ਬਾਏ ਕਰ ਲੈਂਦੇ ਹਾਂ ਜਾਂ ਫਿਰ ਖਰੀਦ ਲੈਂਦੇ ਹਾਂ। ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ, ਜਦੋਂ ਅਸੀਂ ਤਾਂ ਕਰ ਪਾਵਾਂਗੇ ਜਦੋਂ ਸਾਡੇ ਕੋਲ ਐਡੀਸ਼ਨਲ ਜਿਹੜੇ ਨੇ ਇਨਕਮ ਸੋਰਸਸ ਹੋਣਗੇ। ਐਡੀਸ਼ਨਲ ਇਨਕਮ ਸੋਰਸਸ ਸਾਡੇ ਕੋਲ ਤਾਂ ਬਣਨਗੇ ਜੇ ਅਸੀਂ ਨੌਂ ਤੋਂ ਪੰਜ ਜੌਬ ਦੇ ਨਾਲ ਨਾਲ ਕੁਝ ਹੋਰ ਵੀ ਆਪਣੀ ਜ਼ਿੰਦਗੀ ਦੇ ਵਿੱਚ ਐਡ ਔਨ ਕਰੀਏ ਤੇ ਆਪਣੀ ਜ਼ਿੰਦਗੀ ਨੂੰ ਅੱਗੇ ਲੈਵਲ ਤੇ ਵੀ ਵਧਾਈਏ ਔਰ ਇਸ ਦੇ ਨਾਲ ਨਾਲ ਜਿਹੜੀਆਂ ਆਪਣੀਆਂ ਖੁਆਇਸ਼ਾਂ ਨੇ ਸਾਡੀਆਂ, ਉਹ ਵੀ ਅਸੀਂ ਪੂਰੀਆਂ ਕਰ ਪਾਈਏ।